ਇਹ ਕੌਂਸੀ ਦੀ ਗੱਲ ਅੱਜ ਐਸਸੀ ਭਾਈਚਾਰੇ ਦੇ ਪਟਾਲੇ ਹਲਕੇ ਦੇ ਵਿੱਚੋਂ ਤਕਰੀਬਨ 78 ਲੱਖ ਦਾ ਜਿਹੜਾ ਕਰਜ਼ਾ ਸੀ ਉਹ ਮਾਫ਼ ਕੀਤਾ ਗਿਆ ਜਿਨ੍ਹਾਂ ਵਿੱਚੋਂ 52 ਜਿਹੜੇ ਸਾਡੇ ਲਾਭਕਾਰੀ ਨੇ ਉਹ ਅੱਜ ਇੱਥੇ ਹਾਜ਼ਰ ਵੀ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਰਵਿੰਦ ਕੇਜਰੀ ਵਾਲਜੀ ਦੀ ਸੋਚ ਇਹਨਾਂ ਦਾ ਇਹ ਮੋਹ ਪਿਆਰ ਜਿਹੜਾ ਪੰਜਾਬੀਆਂ ਦੇ ਦਿਲਾਂ ਨੂੰ ਟੜਕਣ ਬੰਦਾ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਨੂੰ ਇਹੋ ਪਰਿਵਾਰ ਨੇ ਜਿਹੜੇ ਮੈਨੂੰ ਆਸ ਵੀ ਹੈ ਔਰ ਮੈਨੂੰ ਮਾਣ ਵੀ ਹੈ ਜੇ ਹਿਸਾਬ ਨਾਲ ਇਹ ਪਿਆਰ ਕਰ ਰਹੇ ਨੇ ਔਰ ਪਿਆਰ ਦੇ ਦੇ ਵੀ ਰਹੇ ਨੇ ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜਾਬ ਦਾ ਜਿਹੜਾ ਸਤਾਈ ਦੇ ਵਿੱਚ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ ਸੋ ਮੈਂ ਧੰਨਵਾਦ ਕਰਦਾ ਮੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਕਿਉਂਕਿ ਵਾਦੇ ਬੜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਗੱਲਾਂ ਬੜੀਆਂ ਪੁਰਾਣੀਆਂ ਸਰਕਾਰਾਂ ਨੇ ਕੀਤੀਆਂ ਪਰ ਨਿਪਰੇ ਕਿਸੇ ਨੇ ਨਹੀਂ ਚਾੜਿਆ ਤੇ ਜੇ ਚਾੜਿਆ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਉਹਨਾਂ ਦੀ ਸੋਚ ਸੀ। ਇਹਨਾਂ ਖੁੰਦਤਿਆਂ ਨੂੰ ਮੋਨੇ ਜੀ ਸਭ ਤੋਂ ਪਹਿਲਾਂ ਜੀ ਪੰਜਾਬ ਸਰਕਾਰ ਵੱਲੋਂ ਅਨੁਸੂਚੀਆਤੀ ਕਮਿਸ਼ਨ ਦੇ ਟੋਟਲ ਜਿਹੜੇ ਪੂਰੇ ਪੰਜਾਬ ਪਰ ਲੈਵਲ ਤੇ ਜਿਹੜੇ ਨੇ ਬੈਨੇਫਿਸ਼ੀਰੀ ਨੇ ਜਿਨ੍ਹਾਂ ਦੇ ਲੰਕਿੰਦੇ ਨੇ ਪੁਰਾਣੇ ਕਰਜ਼ੇ ਲਏ ਹੋਏ ਸਨ ਜਿਨ੍ਹਾਂ ਨੇ ਉਤਾਰਨ ਵਿੱਚ ਮੁਸ਼ਕਲ ਪੇਸ਼ ਆ ਰਹੀ ਸੀ ਉਸ ਵਿੱਚ ਸਰਕਾਰ ਨੇ ਪਹਿਲ ਕਦਮੀ ਕਰਦੇ ਹੋਏ ਆਪਣੇ 321 ਜਿਹੜੇ ਨੇ ਗੁਰਦਾਸਪੁਰ ਦੇ ਜਿਹੜੇ ਲਾਭਪਾਤਰੀ ਉਹਨਾਂ ਦੇ ਕਰਜ਼ੇ ਮਾਫ ਪੂਰੇ ਪੂਰੇ ਕਰਜ਼ੇ ਮਾਫ ਕਰ ਦਿੱਤੇ ਨੇ ਇਹਦੇ ਵਿੱਚੋਂ ਟੋਟਲ ਮੋਮਲ 4.5 ਕਰੋੜ ਦੀ ਮੋਮਲ ਲਗਭਗ ਬਣਦੀ ਏ ਜਿਹਦੇ ਵਿੱਚੋਂ ਜਿਹੜੇ 52 ਕੇਸ ਜਿਹੜੇ ਨੇ ਆਪਣੇ ਉਹਦੀ ਜਿਹੜੇ ਬਲਾਕ ਆਪਣੇ ਹਲਕੇ ਪਟਾੜੇ ਦੇ ਹੀ ਨੇ ਜਿਨ੍ਹਾਂ ਨੂੰ ਅੱਜ ਜਿਹੜੀ ਹੈ 78 ਲੱਖ ਦੇ ਅਪਰੋਕਸ ਜਿਹੜੇ ਨੇ ਉਹ ਕਰਜ਼ਾ ਮਾਫੀ ਸਰਟੀਫਿਕੇਟ ਦੇ ਵੰਡੇ ਗਏ ਨੇ ਪਟਾੜੇ ਦੇ ਵਿੱਚ ਪਟਾੜੇ ਦੇ 52 ਨੇ ਜੀ 78 ਲੱਖ ਅਪਰੋਕਸ ਸਾਰੇ ਲਾਪਾਸ ਇਹ ਜੀ ਬੜੇ ਇਹ ਕਾਫੀ 2019 ਦੇ ਕੇਸ ਨੇ ਪੁਰਾਣੇ ਜਿਹੜੇ ਉਹ ਕੇਸ ਨੇ ਜਿਹੜੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਪੈਸੇ ਦੇਣ ਵਿੱਚ ਆਪਣੀ ਕਿਸ਼ਤ ਵਾਪਸ ਕਰਨ ਦੇ ਦਿੱਕਤ ਆ ਰਹੀ ਸੀ ਜਿਨ੍ਹਾਂ ਦੇ ਜਿਹੜੇ ਕੰਮ ਆਪਾਂ ਸ਼ੁਰੂ ਕੀਤੇ ਸਨ ਪਰ ਪਰਿਵਾਰਕ ਵਿੱਚ ਪਰਿਵਾਰ ਵਧਨ ਕਰਕੇ ਜਾਂ ਆਮਦਨ ਸਾਧਨ ਘਟਣ ਕਰਕੇ ਇਹਨਾਂ ਨੂੰ ਮੁਸ਼ਕਲ ਪੇ ਆ ਰਹੀ ਸੀ ਸਰਕਾਰ ਦੇ ਬਹੁਤ ਹੀ ਵੱਲੋਂ ਦੇ ਧਿਆਨ ਵਿੱਚ ਸੀ ਇਹ ਚੀਜ਼ ਤੋਂ ਸਰਕਾਰ ਨੇ ਇੱਕ ਨਵਾਂ ਬਹੁਤ ਸੋਹਣਾ ਡਿਸੀਜਨ ਲੈਂਦੇ ਹੋਏ ਸਾਰੇ ਸਾਰੇ ਇਹ ਨਹੀਂ ਕਿ ਕੋਈ ਫਿਰ 50% 80% ਇਸ ਤਰ੍ਹਾਂ ਨਹੀਂ ਸਰਕਾਰ ਨੇ ਪੂਰਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਕਰਕੇ ਤੇ ਨਾਲ ਹੀ ਜਿਹੜੇ ਐਨਓਸੀ ਸਰਟੀਫਿਕੇਟਸ ਨੇ ਉਹ ਸਾਰੇ ਬਲਾਕ ਵਿੱਚ ਸਾਰੇ ਡਿਸਟ੍ਰਿਕਟ ਵਿੱਚ ਕਰ ਦਿੱਤੇ ਗਏ ਤੇ ਜੀ ਕਨ ਸੂਚੀ ਜਤੀ ਕਮਿਸ਼ਨ ਪੜਾਈ ਭਾਗ ਵਾਲੇ ਪਾਸੋਂ ਜਿਹੜਾ ਸਰਟੀਫਿਕੇਟ ਨੇ ਉਹ ਦਿੱਤੇ ਗਏ ਨੇ ਜੀ ਮੈਂ ਭਗੁੰਦੇ ਜਾਂਦਾ ਜਿਹੜਾ ਤੁਮ ਗਵਾਹੀ ਮੇਰੀ ਕਰਨੀ ਹੈ ਮੈਂ ਜੀਵ ਦਾ ਕਰਜ਼ੇ ਤੋਂ ਇੱਕ ਤੋਂ ਨਿਸ਼ਕਤਿਆ ਲਿਆ ਸੀ ਕਰੋਨਾ ਕਾਲ ਦੌਰਾਨ ਅਸੀਂ ਕਰਜ਼ਾ ਤਾਰ ਨਹੀਂ ਸਕੇ ਤੇ ਭਗਾਂ ਸਰਕਾਰ ਨੇ ਸਾਡੇ ਕਰਜ਼ੇ ਜਿਹੜੇ ਨੇ ਮੇਰੇ ਵਰਗੇ ਹੋਰ ਭਰਾਵਾਂ ਦੇ ਸਾਡੇ ਕਰਜ਼ੇ ਮਾਫ ਕਰਕੇ ਸਾਡੇ ਸਿਰ ਤੋਂ ਜਿਹੜਾ ਬੋਝ ਲਾਤਾ ਅੱਜ ਸ਼ਹਿਰ ਸੰਚੈਰੀ ਕਲਪਤੀ ਸਾਡੇ ਤੋਂ ਇਸ ਕਰਜ਼ੇ ਦੇ ਸਰਟੀਫਿਕੇਟ ਹੋ ਸਮਝੋਦਗੇ ਅਸੀਂ ਇਹਤ ਗੱਲ ਸਹੀ ਹੈ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਸੜਕਾਂ ਵੀ ਬਣਾ ਰਹੀ ਹੈ ਉਹ ਲੋਕਾਂ ਦੀ ਜਿਹੜੇ ਸਿਰ ਤੇ ਬੋਝ ਬਣੇ ਹੋਏ ਨੇ ਜਿਹੜੀਆਂ ਚੀਜ਼ਾਂ ਜਾਂ ਕਰਜ਼ੇ ਹੋਏ ਜਾਂ ਸੜਕਾਂ ਇਹੋ ਜਿਹੀ ਚੀਜ਼ ਬੋਝਾਂ ਨੂੰ ਉਤਾਰ ਰਹੀ ਹੈ ਕਿਉਂਕਿ ਇਨਸਾਨ ਉਹ ਹੀ ਕਹੀ ਹੁੰਦਾ ਹੈ ਜਿਹੜੇ ਲੋਕਾਂ ਵਾਸਤੇ ਕੰਮ ਕਰੇ ਉਹਦੀ ਸਰਕਾਰ ਲੋਕਾਂ ਵਾਸਤੇ ਕੰਮ ਕਰਕੇ ਸਾਨੂੰ ਇੱਕ ਮਿਸਾਲ ਪੈਦਾ ਕਰਕੇ ਦੱਸ ਰਹੀ ਹੈ ਕੋਰੋਨਾ ਕਾਲ ਦੇ ਦੌਰਾਨ ਜਦੋਂ ਸਾਡਾ ਕਰਜ਼ਾ ੜ ਗਿਆ ਸੀ ਅਸੀਂ ਕਿਸ ਤਰ੍ਹਾਂ ਨਹੀਂ ਕਾਰ ਪਾਏ ਉਸ ਤੋਂ ਬਾਅਦ ਇਹ ਕਰਜ਼ਾ ਸਾਡੇ ਸਿਰ ਤੇ ਚੜੇ ਰਹਿੰਦਾ ਸੀ ਲੈਗਵਾ ਸਾਨੂੰ ਪਰੇਸ਼ਾਨ ਕਰਦਾ ਸੀ ਲੇਕਿਨ ਅੱਜ ਸਾਨੂੰ ਇਸ ਕਲ ਤੋਂ ਜਿਹੜੀਆਂ ਉਹ ਸੁੱਖੀ ਲੱਗੀ ਹੈ ਕਿ ਸਾਡੇ ਦੇ ਉੱਤੇ ਬੋਝ ਜਿਹੜਾ ਨਾ ਉੱਥ ਲੱਗ ਗਿਆ ਜਿਹਨਾਂ ਸੇ ਸੇਰੀ ਕਲਤੀ ਜਿਨ੍ਹਾਂ ਨੇ ਸਾਡੇ ਤੇ ਸੱਦ ਕੇ ਸਾਨੂੰ ਇਸ ਕਰਜ਼ੇ ਤੇ ਸਰਟੀਫਿਕੇਟ ਦੇ ਦੇਣਗੇ ਤੇ ਅਸੀਂ ਮੁਕਤ ਹੋ ਜਾਵਾਂਗੇ ਮੈਂ ਸਾਰੀ ਸਰਕਾਰ ਦਾ ਔਰ ਭਗਵਾਨਪਰਮਾਨ ਦਾ ਇਸ ਸੰਚਾਰੀ ਕਲਤੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ इस कर्जे तो मुक्त करके तो हल्का बलकार सिंह नाम है जी मेरा पेंड जोड़ा सिंह धनवाद है बहुत देर तो को भी पच्ची चले जो कर्जे थले आए हैं सरकार तो बड़ी हैं परेशान कर पर दी रही हैं परीक्षा साहब जी होना भगवंत मान साहब होना कर्जा मुक्त कर दिता जी बहुत बहुत धनबाद है शुक्र गुजार लख लख रुपया लिया है पंजा तीन लख लिया पच्ची साल चलिया तो मजदूर ही सारी 1350 ਦਿਹਾੜੀ ਕੋਈ 2.5 ਤੇ ਨਹੀਂ ਦੇ पाए ਲੇਕਿਨ ਸਰਕਾਰਾਂ ਪਰੇਸ਼ਾਨ ਬਹੁਤ ਕਰਦੀਆਂ ਸੀ ਅਰਾਧ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ ਸ਼ਰੀਕਲ ਸਿੰਘ ਸਾਹਿਬ ਦਾ ਜਿਨ੍ਹਾਂ ਨੇ ਕਰਜ਼ਾ ਮੁਕਤ ਕਰ ਦਿੱਤੇ ਨੇ ਦੁਬਾਰਾ ਬਹੁਤ ਵਧੀਆ ਕੰਮ ਕਰਵੇ ਬਾਕੀ ਸਰਕਾਰਾਂ ਦੇ ਟਿੱਪਣੀਆਂ ਲਾਉਂਦੀਆਂ ਰਹਿੰਦੀਆਂ ਕਾਂਗਰਸ ਨੇ ਸਿੱਖਿਆ ਲੈ ਲੈਣੀ ਚਾਹੀਦੀ ਇਹਨਾਂ ਤੋਂ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਗਰੀਬਾਂ ਦੇ ਜਿਹੜੇ ਪਰੇਸ਼ਾਨੀ ਜਦੋਂ ਮੱਦੀ ਆਣ ਕੇ ਲੋ ਜੀ ਕਰਜ਼ਾ ਲੋ ਜੀ ਕਰਜ਼ਾ ਮੁਕਤ ਹੋ ਗਏ ਨੇ ਹੁਣ ਘਰਾਂ ਦੇ ਮਾਲਕ ਬਣ ਕੇ ਤੁਹਾਡੇ ਧਰਾਂ ਦੀ ਮាលਾਮੀ ਹੋ ਜੀ ਦੀ ਇਹ ਸਾਰੀਆਂ ਸਰਕਾਰਾਂ ਸਿੱਖਿਆ ਲੈਣਾਂ ਕੋਈ ਗਵਰਨਰ ਮਾਨ ਸਾਹਿਬ ਕੋ ਇਹੋ ਜੇ ਕੰਮ ਕਰਨ ਵਾਲਿਆਂ ਦੇ ਗਰੀਬਾਂ ਦੇ ਬਾਕੀ ਧੰਨਵਾਦ ਹੈ ਪਿਛਲ ਕਾਂਗਰਸ ਰਾਜ ਕਰਦੀ ਉਹਨੇ ਕਿ ਦਿੱਤਾ ਗਰੀਬਾਂ ਕੀ ਦਿੱਤਾ ਉਹਨਾਂ ਨੂੰ ਗਲੀਆਂ ਨਾਲੀਆਂ ਬਣਾ ਦਿੱਤੀਆਂ ਗਲੀਆਂ ਨਾਲੀਆਂ ਨੂੰ ਗਰੀਬਾਂ ਨੇ ਕੀ ਕਰਨਾ ਆ ਆ ਕੁਝ ਦੇਣ ਵਾਲਾ ਦਾ ਹੋਣਾ ਉਹਨਾਂ ਨੂੰ ਪਤਾ ਲੱਗ ਗਿਆ ਪਈ ਘਰਾਂ ਦੇ ਮਾਲਕ ਆ ਜਦੋਂ ਮੈਂ ਅੱਜ ਆ ਕੇ ਆ ਦਿੰਦੇ ਜੀ ਤੁਹਾਡੇ ਤਰ੍ਹਾਂ ਵੀ ਲਾਮੀ ਹੋ ਜਾਣੀ ਐ ਐਨੇ ਨੇ ਮੂੰਹ ਸੁੱਕੇ ਹੋ ਜਾਂਦੇ ਆ ਰਾਜ ਕਿਤਨਾ ਕਿਤੇ ਜਿਹੜਿਆਂ ਦੇ ਰੋੜ ਕੋ ਗਏ ਬਾਦੀ ਜੇ ਦੇਖੋ ਬੀਆ ਨੂੰ ਵੈਲਕਮ ਕਰਨੇ ਸਰਕਾਰ ਦਾ ਇਨਾ ਕੰਮ ਕਰ ਦਿੱਤਾ ਬਾਕੀ ਕਾਂਗਰਸ ਸਰਕਾਰ ਨੂੰ ਸਿੱਖਿਆ ਲੈ ਲੈ ਇਹਨਾਂ ਤੋਂ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਸੀ ਬਾਕੀ ਤੇ ਦੇ ਨਾਲ ਬਣਿਆ ਗਲੀਆਂ ਨਾਲੀਆਂ ਬਣਾਤੀਆਂ ਉਹ ਕਰ ਦਿੱਤਾ ਧੰਨਵਾਦ ਜੀ ਮੇਰਾ ਨਾਮ ਰਾਜਾ ਸਕੂਲ ਵਿੱਚ ਸਭ ਤੋਂ ਸਭ ਤੋਂ ਪਾਈ ਹੈ ਬਹੁਤ ਧੰਨਵਾਦ ਆਪਣਾ ਜਮਾਨ ਦਾ ਜਿੰਨਾ ਸਾਡੇ ਕਰਦੇ ਮਾਫੀ ਚਾਹੁੰਦੇ ਬਹੁਤ ਕਰਦੇ ਸਮੇਂ ਐਸਾ ਜਿਹਾ ਸਾਰਿਆਂ ਨੇ ਧੰਨਵਾਦ